ਵਾਹਿਗੁਰੂ ਸਤਨਾਮ। ਚਲੋ ਜੀ, ਦਿਨ ਦੀ ਸ਼ੁਰੂਆਤ ਹੋ ਗਈ ਹੈ ਤੇ ਇੱਧਰ ਦਮਨ ਕੱਪੜੇ ਪ੍ਰੈਸ ਕਰਨ ਲੱਗਾ ਸਕੂਲ ਜਾਣ ਵਾਸਤੇ। ਤੇ ਦਮਨ ਹੁਣ ਕਾਫੀ ਦਿਨਾਂ ਤੋਂ ਨਾ ਦੂਜੀ ਡਰੈਸ ਪਾ ਕੇ ਜਾ ਰਿਹਾ। ਸਕੂਲ ਵਾਲੀ ਡਰੈਸ ਕਿਉਂ ਨਹੀਂ ਪਾਉਂਦੇ ਦਮਨ? ਗੁੱਡ ਮਾਰਨਿੰਗ ਬੋਲੋ।
Good morning guys.
ਤੇ ਦਮਨ ਕੱਪੜੇ ਪ੍ਰੈਸ ਕਰਨ ਲੱਗਿਆ ਤੇ ਆਪਾਂ ਲੱਗਿਆ ਕਿਚਨ 'ਚ ਜਾਣ। ਤੇ ਸਾਹਮਣੇ ਟਾਈਮ ਦੇਖ ਸਕਦੇ ਹੋ, ਅਵਤਾਰ ਸਾਹਮਣੇ ਸੁੱਤੇ ਹੋਏ ਨੇ। ਤੇ ਇਹ ਟਾਈਮ ਕਿੰਨਾ ਹੋ ਗਿਆ ਆਪ ਹੀ ਅੰਦਾਜ਼ਾ ਲਾ ਲਓ, ਦਿਨ ਦੇ ਕਿ ਰਾਤ ਦੇ। ਟਾਈਮ ਕੀ ਸਾਡਾ ਰਾਤ ਦਾ ਖਰਾਬ ਹੋ ਗਿਆ ਤੇ ਵਿਚਾਰਾ ਇੱਥੇ ਹੀ ਖੜ ਗਿਆ ਬਸ, ਪੌਣੇ ਦੋ ਤੇ ਹੁਣ ਤੇ ਹੀ ਖੜ ਗਿਆ। ਚਲੋ ਅਸੀਂ ਜਾਂਦੇ ਹਾਂ ਜੀ ਕਿਚਨ 'ਚ ਦਮਨ ਦੇ ਟਿਫਨ ਦੀ। ਦਮਨ ਅੱਜ ਕੀ ਲੈ ਕੇ ਜਾਣਾ ਟਿਫਨ 'ਚ? ਪਿਆਜ਼ ਦਾ ਪਰੌਂਠਾ, ਪਿਆਜ਼ ਦਾ ਪਰੌਂਠਾ ਨਾਲ ਦਹੀਂ, ਠੀਕ ਹੈ?
ਜੋ ਵੀ ਜੀ ਲੱਗੇ।
ਚਲੋ ਠੀਕ ਹੈ। ਆਹ ਦੇਖੋ ਦਮਨ ਖੁਦ ਕੱਪੜੇ ਪ੍ਰੈਸ ਕਰਦਾ ਮੇਰਾ ਪੁੱਤ। ਤੇ ਬਾਹਰ ਦਾ ਵਿਊ ਤੁਹਾਨੂੰ ਦਿਖਾ ਦਾਂ, ਧੁੱਪ ਚੜ੍ਹ ਚੁੱਕੀ ਹੈ, ਕੁੰਡੀਆਂ ਹੀ ਬੜੀਆਂ ਲਾ ਰੱਖੀਆਂ। ਧੁੱਪ, ਸੂਰਜ ਆ ਗਿਆ ਸਾਹਮਣੇ ਤੇ ਮੌਸਮ ਬਹੁਤ ਠੰਡਾ ਹੈ ਬਾਹਰ। ਚਲੋ ਮਿਲਦੇ ਹਾਂ, ਦਮਨ ਦਾ ਟਿਫਨ ਬਣਾ ਲਈਏ। ਹਜੇ ਦਮਨ ਹੋ ਗਿਆ ਰੈਡੀ ਸਾਡਾ। ਦਮਨ ਦੇ ਡਰੈਸ ਸੋਹਣਾ ਲੱਗਦਾ, ਇਹੀ ਡਰੈਸ ਹੋਣੀ ਚਾਹੀਦੀ ਸਕੂਲ 'ਚ ਹਨਾ, ਇਹੀ ਪਾ ਕੇ ਜਾਵੇ। ਤੇ ਟਾਈਮ ਜ਼ਿਆਦਾ ਹੋ ਗਿਆ, ਦਮਨ ਫਟਾਫਟ ਖਾ ਰਿਹਾ ਬ੍ਰੈਡ ਨਾਲ ਚਾਹ। ਹੌਲੀ ਹੌਲੀ ਆਰਾਮ ਨਾਲ, ਕੋਈ ਗੱਲ ਨਹੀਂ, ਹਜੇ ਨਹੀਂ ਵੈਨ ਆਈ, ਜਦੋਂ ਵੈਨ ਆਏਗੀ ਮੈਂ ਬਾਹਰ ਖੜਦੀ ਹਾਂ, ਠੀਕ ਹੈ? ਤੁਸੀਂ ਆ ਜਾਓ। ਬੈਗ 'ਚ ਪਾ ਲਿਆ ਨਾ ਟਿਫਨ ਪਾ ਲਿਆ? ਦਹੀਂ ਤੇ ਪਿਆਜ਼ਾਂ ਵਾਲਾ ਪਰੌਂਠਾ ਹੈ। ਕਾਲੀ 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 ਕਾਲੀ, ਆਰਾਮ ਨਾਲ। ਚਾਹ ਹੋਰ ਦਵਾਂ? ਲੈ ਲੈ ਹੋਰ, ਥੋੜੀ ਜਿਹੀ ਲਿਆ ਦੇਣੀ ਹੈ, ਬ੍ਰੈਡ ਥੱਲੇ ਹੋ ਜਾਏਗਾ। ਦੇ ਲਓ। ਅੱਜ ਲੇਟ ਕਿਵੇਂ ਹੋਇਆ ਦਮਨ? ਪਾਣੀ ਨਹੀਂ ਪੀਣਾ ਉੱਤੋਂ, ਪੁੱਠੇ ਕੰਮ, ਪਾਣੀ ਨਹੀਂ ਪੀਣਾ।
ਲੱਗੀ ਮੰਮਾ।
ਦਮੂ ਗਰਮ ਸਰਦ ਬੋਟਲ ਚ ਲੈ ਜਾ, ਰਾਹ ਚ ਪੀ ਲਈ, ਨਹੀਂ ਚਾਹ ਪੀ ਕੇ ਪਾਣੀ। ਆ ਦੇਖ ਲਓ ਪੁੱਠੇ ਕੰਮ ਦਮਨ ਦੇ। ਹਾਏ ਦਮਨ, ਗਰਮ ਸਰਦ ਹੋ ਜਾਣਾ, ਤੂੰ ਬਿਮਾਰ ਹੋਏਗਾ। ਹੂੰ, ਪੁੱਠੇ ਹੀ ਕੰਮ।
ਚੱਲ ਜਾਂਦੀ ਹਾਂ।
ਚਲੋ ਠੀਕ ਹੈ, ਬਾਏ। ਆ ਡੋਲੂ ਲੈ ਜਾਓ, ਥੱਲੇ ਰੱਖ ਦਿਓ ਦੁੱਧ ਵਾਲਾ, ਮੈਂ ਨਹੀਂ, ਪਾਪਾ ਸੁੱਤੇ ਪਏ ਨੇ। ਆ ਜਾਓ ਆ ਜਾਓ, ਆ ਜਾਓ, ਵੈਨ ਆਉਣ ਵਾਲੀ, ਆ ਜਾਓ ਛੇਤੀ ਆ ਜਾਓ। ਆ ਬੈੱਡ ਬੁੱਡ ਖੁੱਲੇ ਕਰ ਰੱਖੇ ਨੇ, ਹੈਂ?
ਹੈਂ?
ਬੈੱਡ ਕਾਹਤੋਂ ਖੋਲ ਰੱਖਿਆ?
ਯਾਰ ਮੈਂ ਲੱਭਦੀ ਸੀ ਕੁਛ ਨਾ।
ਬਾਏ, ਲਵ you ਮੇਰਾ ਪੁੱਤ, ਬਾਏ।
ਬਾਏ। ਬਾਏ।
ਦਮਨ ਹਜੇ ਵੈਨ ਆਈ ਨਹੀਂ ਪੁੱਤ, ਤੇਰੇ ਪਿੱਛੇ ਆ ਰਹੀ ਹੈ, ਤੇਰੇ ਪਿੱਛੇ ਆ ਰਹੀ। ਇਹ ਗੇਟ ਕੋਲ ਖੜ ਜਾਓ, ਆਈ ਨਹੀਂ ਹਜੇ ਵੈਨ। ਦਮਨ ਤਾਂ ਚਲੀ ਗਈ ਬ੍ਰੇਕਫਾਸਟ ਲਾ ਕੇ ਤੇ ਅੱਜ ਅਸੀਂ ਸਪੈਸ਼ਲ ਬ੍ਰੇਕਫਾਸਟ ਬਣਾਉਣ ਲੱਗੇ ਹਾਂ। ਤੇ ਇਹ ਹੈਗੀ ਸੂਜੀ ਤੇ ਦਹੀਂ, ਇਹਨੂੰ ਮੈਂ ਮਿਕਸ ਕਰ ਲਿਆ। ਸਿੰਪਲ ਸੂਜੀ ਤੇ ਦਹੀਂ ਪਾ ਕੇ ਮਿਕਸ ਕਰਕੇ ਇਹਨੂੰ ਦਸ ਮਿੰਟ ਲਈ ਰੱਖ ਦੇਣਾ। ਤੇ ਇੱਧਰ ਆਪਾਂ ਟਮਾਟਰ ਤੇ ਪਿਆਜ਼ ਕੱਟ ਲਏ ਨੇ ਤੇ ਅਸੀਂ ਬਣਾਵਾਂਗੇ ਜੀ ਅੱਜ ਉਤਪਮ। ਸਲਾਹ ਹੈਗੀ ਤਾਂ ਇਹ ਮੇਰਾ ਜੀ ਨਹੀਂ ਕਰ ਰਿਹਾ ਰੈਸਪੀ ਸ਼ੇਅਰ ਕਰਨ ਨੂੰ, ਮੈਂ ਕਿਤੇ ਕੰਮ ਖਰਾਬ ਨਾ ਹੋ ਜੇ। ਬਾਕੀ ਚਲੋ ਕੋਈ ਗੱਲ ਨਹੀਂ, ਬਣੇ ਰਹੋ ਵਲੌਗ 'ਚ। ਆ ਦੇਖੋ ਇਨੋ ਵੀ ਪਾਇਆ ਤੇ ਇਨੋ ਨਾਲ ਥੋੜਾ ਥੋੜਾ ਫੁੱਲ ਰਿਹਾ ਤੇ ਆਪਾਂ ਇਹਨੂੰ ਹੁਣ ਪੰਜ ਮਿੰਟ ਲਈ ਛੱਡ ਦਿੰਦੇ ਆ, ਬਾਅਦ ਚ ਆਉਂਦੇ ਆ ਇਹਦੇ ਵੱਲ।
ਲੋ ਜੀ, ਤਵਾ ਆਪਣਾ ਹੋ ਗਿਆ ਗਰਮ ਤੇ ਹੁਣ ਆਪਾਂ ਕਰਦੇ ਹਾਂ ਟਰਾਈ, ਪਾ ਕੇ ਦੇਖਦੇ ਹਾਂ ਕਿ ਆਪਣਾ ਉੱਤਪਮ ਬਣਦਾ ਕਿ ਨਹੀਂ ਬਣਦਾ। ਥੋੜ੍ਹਾ ਜਿਹਾ ਬਟਰ ਪਾ ਦਿੰਦੇ ਹਾਂ, ਜ਼ਿਆਦਾ ਨਹੀਂ। ਉਹ ਤਾਂ ਥੋੜ੍ਹੀ ਆਵਾਜ਼ ਘੱਟ ਕਰਿਓ ਜੀ। ਜਿਹੜਾ ਪੇਸਟ ਆਪਣਾ ਰੈਡੀ ਹੋ ਗਿਆ, ਪੰਜ ਮਿੰਟ ਹੋ ਗਏ ਇਹਨੂੰ ਬਣਾਇਆ ਹੀ ਇੱਕ ਵਾਰੀ, ਬਹੁਤ ਟਾਈਮ ਹੋ ਗਿਆ। ਇੱਕ ਤਾਂ ਆਪਣਾ ਗੈਸ ਬੰਦ ਹੋ ਜਾਂਦਾ ਯਾਰ। ਬੈਟਰ ਆਪਾਂ ਨੇ ਉੱਪਰ ਪਾ ਲਿਆ ਤਵੇ ਤੇ, ਮੈਨੂੰ ਲੱਗਦਾ ਬਟਰ ਜ਼ਿਆਦਾ ਪੈ ਗਿਆ। ਡੋਸੇ ਵਾਲਾ ਕੰਮ ਹੀ ਹੈ ਇਹ। ਸਿਰਫ ਆਪਾਂ ਇਹ ਜਿਹੜਾ ਬੈਟਰ ਹੈ ਨਾ, ਇਹਦੇ ਵਿੱਚ ਸਿਰਫ ਲੂਣ ਹੀ ਪਾਇਆ।
ਹੋਰ ਦੀ ਉਹਨੂੰ।
ਤੇ ਜਿਹੜਾ ਬੈਟਰ ਇਹਦੇ ਵਿੱਚ ਸਿਰਫ ਆਪਾਂ ਨੇ ਨਮਕ ਪਾਇਆ ਸੀ, ਹੋਰ ਕੁਝ ਨਹੀਂ ਪਾਇਆ। ਤੇ ਹੁਣ ਆਪਾਂ ਪਾਉਂਦੇ ਆ ਇਹਦੇ ਉੱਤੇ ਥੋੜੇ ਜਿਹੇ ਟਮਾਟਰ। ਤੇ ਸਪੋਰਟ ਨਹੀਂ ਪਾਉਂਦੇ, ਮੈਂ ਵੇਖਿਆ, ਤੁਸੀਂ ਜ਼ਿਆਦਾ ਨਾ ਮੈਨੂੰ ਸਲਾਹਾਂ ਦਿਆ ਕਰੋ। ਮੈਂ ਵੇਖ ਕੇ ਬਣਾਉਣ ਲੱਗੀ ਆ। ਐ ਐਵੇਂ ਪੈ ਜਾਂਦਾ, ਆਪਣੀ ਮਰਜ਼ੀ ਹੈ। ਤੇ ਹੁਣ ਆਪਾਂ ਇਹਦੇ ਉੱਤੇ ਥੋੜੀ ਜਿਹੀ ਪਾ ਲੈਣੇ ਆ ਮਿਰਚ, ਥੋੜਾ ਧਨੀਆ ਪਾਊਡਰ, ਥੋੜਾ ਜਿਹਾ ਨਮਕ, ਥੋੜਾ ਜਿਹਾ ਮਿਰਚ। ਦੇਖਦੇ ਹਾਂ ਬਣਦਾ ਕਿ ਨਹੀਂ ਬਣਦਾ। ਮਿਕਸ ਵਾਲਾ ਵੀ ਹੈਗਾ, ਇੱਕ ਐਵੇਂ ਬਣਾਉਂਦੇ ਆ, ਇੱਕ ਵਿੱਚ ਮਿਕਸ ਕਰਕੇ ਬਣਾ ਕੇ ਦੇਖਾਂਗੇ। ਵਧੀਆ ਬਣ ਰਿਹਾ ਹਨਾ?
ਹੂੰ।
ਤੁਸੀਂ ਖਾ ਲਓ ਪਹਿਲਾਂ।
ਮੈਂ ਕਹਿੰਦਾ ਮਿਕਸ ਕਰ ਦੇ ਪਹਿਲਾਂ ਹੀ।
ਮਿਕਸ ਕਰਦਾ,
ਸਾਰਾ ਕੁਝ ਵਿੱਚ ਹੀ ਰਲਾ ਦੇ।
ਵਿੱਚ ਹੀ ਮਿਕਸ ਕਰ ਦਈਏ।
ਹਾਂ।
ਲਓ ਜੀ, ਅਵਤਾਰ ਕਹਿੰਦੇ ਵਿੱਚ ਹੀ ਮਿਕਸ ਕਰਕੇ ਬਣਾ। ਮੈਂ ਜਿਹੜਾ ਵੀ ਦੇਖਿਆ ਸੀ ਵੀਡੀਓ 'ਚ, ਮੈਂ ਐਵੇਂ ਦੇਖਿਆ ਸੀ। ਚਲੋ ਕੋਈ ਨਾ, ਆਪਾਂ ਮਿਕਸ ਵੀ ਕਰ ਦਿੰਦੇ ਹਾਂ।
ਇਹ ਖਿੰਡ ਜਾਂਦੇ ਆ, ਚੱਕਰ ਇਹ ਹੈ। ਜਾਂ ਤਾਂ ਔਨ the ਸਪੌਟ ਬਾਅਦ ਚਿਪਕ ਜਾਣਗੇ ਵਿੱਚ ਹੀ।
ਨਹੀਂ ਯਾਰ, ਆਹ ਦੇਖੋ, ਹੁਣ ਨਾਲ ਚਿਪਕ ਜਾਣੇ, ਵੇਖਿਓ।
ਐ ਤਾਂ ਚਿਪਕ ਜਾਣਗੇ, ਉਹ ਖਿੰਡੇ ਨੇ ਨਹੀਂ ਥੱਲੇ।
ਹੂੰ, ਖਿੱਲਰ ਜਾਂਦੇ ਨੇ, ਖਿੰਡ ਜਾਂਦੇ ਨੇ। ਹੈਂ, ਆਪਾਂ ਵਿੱਚੇ ਪਾ ਦਿੰਦੇ ਹਾਂ, ਦੇਖਦੇ ਹਾਂ ਜੇ ਨਾ ਬਣਿਆ ਵਿੱਚ ਪਾ ਕੇ ਕਿ ਬਣ ਜੂ।
ਬਣ ਜੂਗਾ, ਉਹਦਾ ਕੀ ਹੈ।
ਲਓ, ਟਮਾਟਰ ਪਿਆਜ਼ ਆਪਾਂ ਵਿੱਚ ਹੀ ਪਾਤੇ, ਅਵਤਾਰ ਦੀ ਮੰਨ ਲਈ ਆਪਾਂ ਨੇ। ਮੈਂ ਕਿਹਾ ਐਵੇਂ ਕਾਹਤੋਂ ਉਹ ਕਰਨਾ ਹਨਾ। ਥੋੜਾ ਜਿਹਾ ਲੂਣ ਹੋਰ ਪਾ ਦਿੰਦੇ ਹਾਂ, ਥੋੜਾ ਜਿਹਾ ਧਨੀਆ। ਆਪਣੀ ਮਰਜ਼ੀ, ਜੋ ਮਰਜ਼ੀ ਪਾ ਲਓ। ਹੁਣ ਮੈਨੂੰ ਦੱਸ ਦਿਓ ਕਿ ਕਿਵੇਂ ਬਣਦਾ। ਮੈਂ ਤਾਂ ਐਵੇਂ ਬਣਾਇਆ। ਉਹ ਵਿੱਚ ਸ਼ਿਮਲਾ ਮਿਰਚ ਵੀ ਪੈਂਦੀ, ਸਬਜ਼ੀਆਂ ਵੀ ਪੈਂਦੀਆਂ, ਗਾਜਰਾਂ ਗੁਜਰਾਂ ਵੀ ਪੈਂਦੀਆਂ ਤਾਂ, ਪਰ ਮੇਰੇ ਕੋਲ ਇਸ ਟਾਈਮ ਟਮਾਟਰ ਤੇ ਪਿਆਜ਼ ਹੀ ਹਨ, ਆਪਾਂ ਨੇ ਇਹੀ ਪਾ ਲੈਣੇ। ਖਾਧਾ ਸੀ ਉਹਨਾਂ ਨੇ ਰੈੱਡ ਸੌਸ ਨਾਲ।
ਸਵੇਰੇ ਸਵੇਰੇ ਬਹੁਤ ਗਾਹ ਹੁੰਦਾ, ਸਵੇਰੇ ਸਵੇਰੇ ਦਮਨ ਨੇ ਵੀ ਜਾਣਾ ਹੁੰਦਾ, ਉਧਰੋਂ ਆਪਣਾ ਵੀ। ਤੇ ਬਾਕੀ ਕੰਮ ਆਪਾਂ ਫੇਰ ਕਰਾਂਗੇ, ਪਹਿਲਾਂ ਬ੍ਰੇਕਫਾਸਟ ਕਰ ਲਈਏ। ਹੂੰ ਚਿਪਕ ਕੇ ਨਾਲ ਵਧੀਆ ਪੱਕੇ ਨੇ, ਦੇਖੋ ਤਾਂ ਸਹੀ, ਆਹ ਵੇਖੋ
ਹੂੰ ਹੂੰ
ਘੈਂਟ ਘੈਂਟ ਬਣਿਆ ਆਪਣਾ। ਆਪਾਂ ਦੋਨੇ ਟੇਸਟ ਕਰਕੇ ਦੇਖਦੇ ਹਾਂ ਕਿਵੇਂ ਦਾ ਬਣਿਆ। ਥੋੜ੍ਹਾ ਜਿਹਾ ਟਾਈਮ ਲੱਗਦਾ ਹਨਾ ਪੱਕਣ ਨੂੰ,
ਹੂੰ ਉਹ ਹੋਟਲ ਵਾਲੇ ਥੋੜਾ ਦਿੰਦੇ ਨਹੀਂ, ਲੇਟ ਦਿੰਦੇ ਨੇ ਇਹਨੂੰ।
ਹੈਂ?
ਜਦੋਂ ਖਾਣ ਜਾਂਦੇ ਬਾਹਰ ਥੋੜਾ ਲੇਟ ਦਿੰਦੇ ਨੇ ਇਹ।
ਹਾਂ ਹਾਂ, ਲੇਟ ਦੇ ਟਾਈਮ ਲੱਗਦਾ ਇਹਨੂੰ ਪੱਕਣ ਨੂੰ। ਉਹ ਤਾਂ ਸੂਜੀ ਸੌਫਟ ਹੁੰਦੀ ਹੈ, ਪਰ ਜਿਹੜਾ ਵਿੱਚ ਮਟੀਰੀਅਲ ਪਾਇਆ ਨਾ ਉਹਦੇ ਕਰਕੇ ਟਾਈਮ ਲੱਗਦਾ।
ਸੂਜੀ ਥੋੜੀ ਪੱਕਣ ਨੂੰ ਟਾਈਮ ਲੱਗਦਾ।
ਹੂੰ ਚਲੋ ਇਹ ਟਰਾਈ ਕੀਤਾ, ਨੈਕਸਟ ਟਾਈਮ ਆਪਾਂ ਸਬਜ਼ੀਆਂ ਲਿਆਵਾਂਗੇ, ਸ਼ਿਮਲਾ ਮਿਰਚਾਂ, ਗਾਜਰਾਂ ਤੇ ਗੋਭੀ ਵੀ ਪਾ ਸਕਦੇ ਹੋ ਤੁਸੀਂ, ਸਾਰਾ ਕੁਝ ਹੀ ਪਾ ਸਕਦੇ ਹੋ ਮਿਕਸ ਮਤਲਬ ਸਬਜ਼ੀਆਂ। ਚਲੋ ਜੀ, ਆਪਣਾ ਉਤਪਮ ਹੋ ਗਿਆ ਰੈਡੀ, ਘੈਂਟ ਬਣਿਆ। ਟਰਾਈ ਕਰਕੇ ਦੱਸੋ ਤਾਂ, ਬਾਕੀ ਬਾਅਦ ਚ ਬਣਾਉਂਦੇ ਹਾਂ, ਠੀਕ ਹੈ, ਸੌਸ ਦੇ ਨਾਲ।
ਬਸ।
ਥੱਲੇ ਖਾ ਕੇ ਦੱਸੋ ਮੈਨੂੰ, ਠੀਕ ਹੈ। ਚਲੋ ਜੀ, ਉਤਾਰ ਕੇ ਤੇ ਬਹੁਤ ਘੈਂਟ ਬਣਿਆ। ਤੇ ਹੁਣ ਆਪਾਂ ਦੂਜਾ ਪਾਉਂਦੇ ਹਾਂ ਜਿਹੜਾ ਵਿੱਚ ਮਿਕਸ ਕਰ ਲਿਆ। ਪਹਿਲਾਂ ਆਪਾਂ ਮਿਕਸ ਨਹੀਂ ਕੀਤਾ, ਪਹਿਲਾਂ ਆਪਾਂ ਐਵੇਂ ਹੀ ਬਣਾਇਆ ਸੀ ਤੇ ਹੁਣ ਆਪਾਂ ਮਿਕਸ ਕਰ ਲਿਆ। ਲੂਣ ਲਾਣ ਠੀਕ ਹੈ ਉਧਰ ਹੈ?
ਸੌਸ ਦਾ ਨਹੀਂ ਪਤਾ ਲੱਗਦਾ।
ਹਾਂ ਮੈਂ ਠੀਕ ਹੈ, ਲਾਈਟ ਜਿਹਾ ਨਾ। ਤਵਾ ਠੰਡਾ ਹੋ ਗਿਆ, ਥੋੜਾ ਜਿਹਾ ਬਟਰ ਪਾਵਾਂ ਹਨਾ।
ਵਿੱਚ ਹੀ ਪਾ ਦੇ ਸਾਰਾ ਨੂਨ ਨਾਲ।
ਪਾਤਾ ਮੈਂ ਸਾਰਾ ਕੁਝ ਪਾਤਾ ਵਿੱਚ ਹੀ। ਬਟਰ ਕਾਲਾ ਹੋ ਜਾਂਦਾ। ਚਲੋ ਜੀ, ਆਪਾਂ ਨੇ ਹੁਣ ਮਿਕਸ ਵਾਲਾ ਪਾਤਾ। ਮਿਕਸ ਥੋੜਾ ਜਿਹਾ ਨਾ ਆਹ ਘੋਲਣਾ ਜਿਹਾ ਔਖਾ ਲੱਗਦਾ, ਇਹਨਾਂ ਦਾ ਟੁੱਟ ਨਾ ਜਾਵੇ ਕਿਤੇ। ਗੈਸ ਸਿਮ ਕਰ ਲਓ, ਨਹੀਂ ਜੇ ਆਪਾਂ ਫੁੱਲ ਰੱਖਾਂਗੇ ਤਾਂ ਜ਼ਿਆਦਾ ਸੜ ਜਾਏਗਾ। ਤਾਂ ਸਾਊਥ ਇੰਡੀਅਨ ਖਾਣਾ ਨਾ ਇਹ, ਵੈਸੇ ਉਹ ਵਧੀਆ ਕਿ ਸਾਊਥ ਇੰਡੀਅਨ ਖਾਣਾ ਜਿਹੜਾ ਲਾਈਟ ਹੁੰਦਾ, ਜਿਵੇਂ ਡੋਸਾ ਹੋ ਗਿਆ, ਇਡਲੀ ਹੋ ਗਿਆ, ਉਤਪਮ ਹੋ ਗਿਆ, ਲਾਈਟ ਚੀਜ਼ਾਂ ਨੇ ਇਹ।
ਹੂੰ
ਇਹ ਵੀ ਘੈਂਟ ਬਣਿਆ। ਮੈਨੂੰ ਚੇਤਾ ਨਹੀਂ ਰਿਹਾ, ਦਮਨ ਨੂੰ ਵੀ ਸਵੇਰੇ ਇਹੀ ਦੇਣਾ ਸੀ। ਤਾਂ ਗੈਸ ਆਪਾਂ ਨੇ ਸਿਮ ਕਰਤਾ, ਹੁਣ ਆਪਾਂ ਇਹਨੂੰ ਪਲਟ ਦਿੰਨੇ ਆ।
ਹੂੰ ਉਲਟੇ ਥੱਲੇ ਵਧੀਆ ਬਣ ਗਿਆ। ਹੁਣ ਤੁਸੀਂ ਕਰ ਹੀ ਲਓ ਬ੍ਰੇਕਫਾਸਟ, ਬਣ ਗਿਆ ਵੀ, ਬਾਅਦ ਚ ਹੀ ਕਰਿਓ ਆਪਣਾ ਤਿਆਰੀ। ਲਿਓ ਪਲੇਟ ਦਿਓ ਮੈਨੂੰ, ਅਜੇ ਕੱਚਾ ਹੈ। ਇਹ ਵੀ ਬਣ ਗਿਆ ਆਪਣਾ ਬਹੁਤ ਘੈਂਟ, ਬਸ ਗੋਲ ਨਹੀਂ ਬਣਿਆ, ਬਾਕੀ ਦਾ ਸਾਰਾ ਕੁਝ ਸਹੀ ਹੈ।
ਇੱਥੇ ਆ ਗਈ ਘੱਟ।
ਮਤਲਬ ਪਤਲੇ ਹੋ ਗਏ। ਲਓ ਜੀ, ਅਵਤਾਰ ਕਹਿ ਰਹੇ ਮੈਂ ਪਤਲੇ ਹੋ ਗਏ, ਪਤਲਾ ਹੋ ਗਿਆ ਮੈਂ। ਅਵਤਾਰ ਕਹਿੰਦੇ ਪਤਲੇ, ਮੈਂ ਅਵਤਾਰ ਕਹਿੰਦੇ ਮੈਂ ਪਤਲੇ ਹੋ ਗਏ। ਅਵਤਾਰ ਕਹਿ ਰਹੇ ਨੇ ਕਿ ਮੈਂ ਪਤਲੇ ਹੋ ਗਿਆ, ਪਤਲਾ ਹੋ ਗਿਆ ਐਨ ਬਿਲਕੁਲ। ਪਹਿਲਾਂ ਮੇਰੀ ਬੈਲਟ ਇੰਨੇ ਨੰਬਰ ਤੇ ਬੰਦ ਹੁੰਦੀ, ਹੁਣ ਇੰਨੇ ਤੇ ਹੋਣ ਲੱਗ ਗਈ। ਤੇ ਆਪਾਂ ਨੇ ਬ੍ਰੇਕਫਾਸਟ ਕਰ ਲਿਆ ਜੀ, ਤੇ ਹੁਣ ਆਪਣੀ ਡਿਊਟੀ ਹੈ ਵਾਸ਼ਿੰਗ ਮਸ਼ੀਨ ਦੀ। ਕੱਪੜੇ ਆਪਾਂ ਨੇ ਧੋਣ ਵਾਸਤੇ ਪਾ ਰੱਖੇ ਨੇ ਤੇ ਬਾਕੀ ਕੰਮ ਆਪਾਂ ਹੌਲੀ ਹੌਲੀ ਕਰਦੇ ਆ। ਤੇ ਇਧਰ ਅਵਤਾਰ ਵੀ ਰੈਡੀ ਹੋ ਰਹੇ ਨੇ ਜਾਣ ਵਾਸਤੇ। ਮੈਂ ਕਿਹਾ ਸਿਆਲ 'ਚ ਆਪਾਂ ਦੂਜੀ ਮਸ਼ੀਨ ਲੈ ਲਾਂਗੇ,
ਹੂੰ
ਸਿਆਲ 'ਚ ਆਪਾਂ ਦੂਜੀ ਮਸ਼ੀਨ ਲੈ ਲਾਂਗੇ ਆਟੋਮੈਟਿਕ।
ਹੂੰ।
ਅੱਜ ਜਿਹੜੀ ਧੁੱਪ ਅੱਜ ਮੱਧਮ ਜੀ, ਅੱਜ ਜ਼ਿਆਦਾ ਧੁੱਪ ਨਹੀਂ ਹੈਗੀ।
ਆਪਣੇ ਕੰਮ ਨਿਬੜ ਗਏ, ਪੋਚੇ ਰਹਿ ਗਏ, ਪੋਚੇ ਆਪਾਂ ਨੇ ਲਾਤੇ ਤੇ ਹੁਣ ਆਪਾਂ ਫ੍ਰੀ ਆ। ਹੁਣ ਆਪਾਂ ਦਮਨ ਦਾ ਵੇਟ ਕਰਾਂਗੇ। ਦਮਨ ਆਏਗੀ ਸਵਾ ਸਾਢੇ ਕੁ ਤਿੰਨ ਤੇ ਟਾਈਮ ਹੋ ਗਿਆ ਜੀ ਢਾਈ ਵਜੇ ਦਾ। ਤੇ ਨਹਾ ਕੇ ਆਪਾਂ ਸਵੇਰੇ ਪਾਠ ਕਰ ਲੈਂਦੇ ਹਾਂ, ਇਹ ਤੋਂ ਬਾਅਦ ਆਪਾਂ ਫ੍ਰੀ ਹਾਂ। ਕੱਪੜੇ ਆਪਣੇ ਸੁੱਕ ਗਏ ਸੀ, ਆਪਾਂ ਨੇ ਲਾ ਕੇ ਰੱਖਤੇ ਨੇ ਤੇ ਹੁਣ ਬਹਿ ਕੇ ਪ੍ਰੈਸ ਕਰਾਂਗੇ। ਮੇਰਾ ਦਮਨ ਪੁੱਤ ਆ ਗਿਆ। ਹੈਲੋ, ਕਿਵੇਂ ਹੋ?
ਹੈਲੋ। ਵਧੀਆ, ਕਿੱਧਰ ਰਜਿਸਟਰ ਹੈ?
ਇਹ ਉਹ ਏਕਮ ਦਾ ਦੇ ਕੇ ਆਉਣਾ ਟਿਊਸ਼ਨ ਤੇ।
ਹੈ ਮੰਮਾ।
ਹਾਂਜੀ ਬੇਟਾ, ਕਿਵੇਂ ਰਿਹਾ ਸਕੂਲ?
ਵਧੀਆ ਸੀ।
ਵਧੀਆ ਸੀ, ਵੈਰੀ ਗੁੱਡ। ਸਿਵਲ ਡਰੈਸ ਵੱਲੋਂ ਬੋਲੇ ਤਾਂ ਨਹੀਂ ਮੈਮ?
ਨਾ, ਮੈਂ ਉਹੀ ਮਜ਼ਾਕ ਮਜੂਕ ਚ ਬੋਲਦਾ।
ਚਲ, ਪਤਾ ਕੀ ਐਕਚੁਅਲੀ ਨਾ ਦਮਨ ਦੀ ਹਾਫ ਸ਼ਰਟ ਜਿਹੜੀ ਪਿੰਡ ਪਈ ਹੈ ਤੇ ਹੁਣ ਪਿੰਡ ਜਾਵਾਂਗੇ ਤੇ ਲੱਭ ਕੇ ਲਿਆਵਾਂਗੇ। ਫੁੱਲ ਪਾ ਜਾਇਆ ਕਰੋ, ਫੋਲਡ ਕਰ ਲਿਆ ਕਰੋ ਪੁੱਤ।
ਕਿੰਨੇ ਵਜੇ ਪਹੁੰਚੀ ਮੈਂ?
ਹਾਂ ਹੈਂ, ਸਾਢੇ ਤਿੰਨ ਆਇਓ ਤੁਸੀਂ, ਪੂਰੇ ਸਾਢੇ ਤਿੰਨ।
ਕਿੰਨੇ ਵਜੇ ਲੱਗ ਆਈ ਸੀ? ਹੂੰ।
ਤਿੰਨ ਤੀਹ ਹੋਏ ਨੇ, ਥ੍ਰੀ ਥਰਟੀ। ਉਹ ਗੈਸ ਬੰਦ ਕਰਿਓ, ਮੈਂ ਖਿਚੜੀ ਬਣਾਈ ਹੈ। ਆ ਜਾਓ ਦਮਨ, ਖਿਚੜੀ ਰੈਡੀ ਹੈ, ਖਿਚੜੀ ਆ ਗਈ, ਆ ਜਾਓ। ਲਓ ਜੀ, ਵੇਖ ਲਓ, ਦਮਨ ਨੇ ਬਸ ਰੋਟੀ ਵਿਚਾਰੀ ਨੇ ਖਾਧੀ ਤੇ ਨਾਲ ਦੀ ਨਾਲ ਟਿਊਸ਼ਨ ਦਾ ਟਾਈਮ ਹੋ ਗਿਆ। ਤੇ ਅੱਜ ਦਮਨ ਨੂੰ ਪਾਪਾ ਨੇ ਟਿਊਸ਼ਨ ਛੱਡਣ ਜਾਣਾ, ਪਾਪਾ ਆ ਗਏ ਥੱਲੇ ਆਫਿਸ ਚੋਂ।
ਹੂੰ।
ਇੰਨੀਆਂ ਬੁੱਕਾਂ ਨਾਲ ਨਾਲ ਲੈ ਕੇ ਭਰ ਕੇ ਜਾਂਦੇ ਹੋ? ਹੈਂ,
ਹੋਰ।
ਤੇ ਕਵਰ ਤਾਂ ਤੁਹਾਡੇ ਉਹੀ ਨੇ, ਸਕੂਲ ਦਾ ਨਾਮ ਚੇਂਜ ਹੋ ਗਿਆ।
ਬਸ ਏਡਾ ਕੀ ਆ, ਹੁਣ ਕਿਹਨੇ ਦੇਖਣਾ।
ਅੱਛਾ।
ਸਾਇੰਸ ਦੀ ਬੁੱਕ ਕਿੱਥੇ ਆ ਮੇਰੀ?
ਇੱਕ ਬੁੱਕ ਉਹ ਉੱਥੇ ਪਈ ਸੀ, ਲੈ ਲਈ ਸੀ।
ਬਸ ਉੱਥੇ
ਚਲੋ ਠੀਕ ਹੈ, ਜਾਓ, ਪਾਪਾ ਵੇਟ ਕਰ ਰਹੇ ਨੇ। ਠੀਕ ਹੈ, ਜਿਹੜੇ ਕਾਪੀਆਂ ਲੈ ਲਈ, ਪਾਪਾ ਕੋਲ ਟਾਈਮ ਹੈਗਾ।
ਗਲ ਨਾ ਪੈ ਜਾਣਗੇ ਮੇਰੇ।
ਪਾਪਾ ਕਹਿੰਦੇ ਪੰਜ ਮਿੰਟ ਹੈਗੇ ਮੇਰੇ ਕੋਲ। ਆ ਟਾਈਮ ਪੀਸ ਦਾ ਸੈੱਲ ਲੈ ਕੇ ਆਉਣਾ, ਮੈਂ ਪਾਪਾ ਨੂੰ ਕਹਿੰਦੀ ਆ। ਬਾਏ।
ਬਾਏ।
ਚਲੋ ਜੀ, ਦਮਨ ਵੀ ਟਿਊਸ਼ਨ ਚਲੀ ਗਈ ਤੇ ਹੁਣ ਟਾਈਮ ਹੋ ਗਿਆ ਜੀ ਸਾਢੇ ਪੰਜ ਵਜੇ ਦਾ ਤੇ ਆਪਾਂ ਵੀ ਲੱਗੇ ਹਾਂ ਜੀ ਕਰਨ ਕੱਪੜੇ ਪ੍ਰੈਸ। ਕੱਪੜੇ ਪ੍ਰੈਸ ਕਰਨ ਵਾਲੇ ਪਏ ਨੇ ਤੇ ਨਾਲ ਬਣਾਉਂਦੇ ਹਾਂ ਆਪਣਾ ਚਾਹ ਪਾਣੀ, ਪੀਂਦੇ ਹਾਂ। ਚਾਹ ਪਾਣੀ ਤਾਂ ਨਹੀਂ, ਬਸ ਇੱਕ ਔਲਕਾ ਜਿਹਾ ਲੱਗਿਆ ਰਹਿੰਦਾ, ਗ੍ਰੀਨ ਟੀ ਪੀ ਲੈਂਦੇ ਹਾਂ। ਤੇ ਦਮਨ ਬੁੱਕਾਂ ਬਾਕਾਂ ਸਾਰਾ ਰੱਖ ਗਈ, ਇੱਧਰੋਂ ਖਲਾਰਾ ਸਾਂਭਦੇ ਆ ਤੇ ਨਾਲੇ ਰਾਤ ਦੀ ਰੋਟੀ ਸਬਜ਼ੀ ਦੀ ਕਰਦੇ ਆ ਤਿਆਰੀ। ਤੇ ਬਾਹਰ ਵੀ ਮੌਸਮ ਸਾਫ਼ ਹੋ ਗਿਆ, ਬਾਹਰ ਬਹਿ ਕੇ ਕਰਦੇ ਆ ਹੁਣ। ਇੱਧਰ ਆਪਾਂ ਰਾਤ ਦੀ ਰੋਟੀ ਦੀ ਕਰਨ ਲੱਗ ਪਏ ਆ ਤਿਆਰੀ ਤੇ ਅੱਜ ਰਾਤ ਦੀ ਰੋਟੀ ਦੇ ਵਿੱਚ ਬਣ ਰਹੇ ਜੀ ਆਲੂ, ਉਬਲਣੇ ਰੱਖੇ ਨੇ ਆਪਾਂ ਨੇ, ਉਬਲ ਹੀ ਗਏ ਨੇ ਵੈਸੇ। ਤੇ ਇੱਧਰ ਆਪਾਂ ਤੜਕਾ ਤਿਆਰ ਕਰ ਲਿਆ। ਦਮਨ ਨੂੰ ਛੇਕ ਆ ਜਾਂਦੀ ਜਦੋਂ ਵੀਡੀਓ ਬਣਾਉਂਦੀ। ਆਲੂ ਬੜੀਆਂ ਦੀ ਸੋਇਆਬੀਨ ਦੀ ਸਬਜ਼ੀ ਬਣਦੀ। ਇੱਧਰ ਆਪਾਂ ਨੇ ਭਿਓ ਲਈਆਂ ਸੋਇਆਬੀਨ, ਆਲੂ ਵੀ ਆਪਣੇ ਉਬਲ ਗਏ ਨੇ ਤੇ ਅਵਤਾਰ ਵੀ ਆ ਗਿਆ ਆਫਿਸ ਤੋਂ। ਬਸ ਆਪਾਂ ਸਬਜ਼ੀ ਤੇ ਅੱਜ ਥੋੜੀ ਜਿਹੀ ਲੇਟ ਹੋ ਗਈ ਸਬਜ਼ੀ। ਪਰ ਰਿਫਾਈਂਡ ਤੇਲ ਦਾ ਮੈਨੂੰ ਪਤਾ ਨਹੀਂ ਲੱਗਦਾ, ਸਰੋਂ ਦੇ ਤੇਲ ਦਾ ਪਤਾ ਲੱਗ ਜਾਂਦਾ ਕਿੰਨਾ ਪਾਉਣਾ ਤੇ ਕਿੰਨਾ ਨਹੀਂ। ਬਸ ਆਲੂ ਦਾ ਤੂੰ ਆਲੂ ਛਿੱਲ ਦੇ ਤੇ ਮੈਂ ਆਹ ਕਰ ਲਾਂ, ਤੜਕਾ ਲਾ ਲਾਂ, ਠੀਕ ਹੈ?
ਠੀਕ ਹੈ।
ਹਾਂ, ਚਲੋ ਅਹ ਤੜਕਾ ਲਾ ਲਾਂ, ਫਿਰ ਮਿਲਦੇ ਆਪਾਂ। ਲੋ ਜੀ, ਆਪਣਾ ਮਸਾਲਾ ਰੈਡੀ ਹੋ ਗਿਆ ਤੇ ਹੁਣ ਆਪਾਂ ਇਸ 'ਚ ਪਾਉਂਦੇ ਹਾਂ ਵੜੀਆਂ। ਆਪਾਂ ਤਾਂ ਵੜੀਆਂ ਕਹਿੰਦੇ ਹਾਂ, ਕਈ ਸੋਇਆਬੀਨ ਕਹਿੰਦੇ ਨੇ, ਆਪੋ ਆਪਣਾ ਹੁੰਦਾ, ਕੋਈ ਵੜੀਆਂ ਕਹਿੰਦਾ, ਕੋਈ ਸੋਇਆਬੀਨ ਕਹਿੰਦਾ। ਇਹਨੂੰ ਵਿੱਚ ਨਾਲ ਭੁੰਨ ਲਾਂਗੇ ਤੇ ਆਲੂ ਆਪਣੇ ਜਿਹੜੇ ਬੋਇਲ ਹੋਏ ਹੋਏ ਨੇ। ਲੋ ਜੀ, ਆਲੂ ਆਪਾਂ ਪਾਉਂਦੇ ਹਾਂ ਲਾਸਟ 'ਚ, ਇਹਨੂੰ ਦੋ ਦੋ ਬੋਇਲ ਆ ਜਾਣਗੇ।
ਹਾਂਜੀ, ਕੀ ਬਣਾ ਰਹੇ ਹੋ?
ਬਣਾ ਨਹੀਂ, ਸਬਜ਼ੀ ਨੂੰ ਤੜਕਾ ਲਾ ਕੇ ਆਈ ਆ ਤੇ ਆਲੂ ਵੜੀਆਂ ਦੀ ਤੇ ਮੈਂ ਕਿਹਾ ਨਾਲ ਚਟਨੀ ਬਣਾ ਲੈਣਾ।
ਅੱਛਾ।
ਪੁਦੀਨਾ ਆਪਾਂ ਲਿਆਂਦਾ ਸੀ ਪਟਿਆਲਿਓਂ
ਹਾਂ। ਅੱਛਾ।
ਤੇ ਉਦੋਂ ਦਾ ਮੈਨੂੰ ਚੇਤਾ ਹੀ ਰਿਹਾ ਤੇ ਧਨੀਆ ਦਾ ਆਪਣਾ ਪਹਿਲਾਂ ਪਿਆ ਸੀ ਤੇ ਮੈਂ ਕਿਹਾ ਨਾਲ ਆਪਾਂ ਨਾ ਆਲੂ ਵੜੀਆਂ ਸਬਜ਼ੀ ਨਾਲ ਨਾਲ ਚਟਨੀ ਬਣਾਉਂਦੇ ਆ। ਪੁਦੀਨਾ ਵੈਸੇ ਠੰਡਾ ਹੁੰਦਾ।
ਠੰਡਾ ਹੁੰਦਾ ਸਾਡੇ, ਜਿਵੇਂ ਕਿ ਲੀਵਰ ਫੈਟੀ ਹੋਏ ਹੋਏ ਨੇ।
ਹੂੰ ਨਹੀਂ, ਮੇਰਾ ਲੀਵਰ ਫੈਟੀ ਨਹੀਂ ਯਾਰ, ਮੇਰਾ ਕਾਹਤੋਂ ਕਰੀ ਜਾਂਦੇ ਲੀਵਰ ਫੈਟੀ?
ਅੱਛਾ, ਮੇਰਾ ਫੈਟੀ ਹੈ ਨਾ, ਸਾਡੇ ਵਾਸਤੇ ਵਧੀਆ, ਤੁਹਾਡਾ ਹੋਵੇ ਨਾ ਤਾਂ ਵਧੀਆ।
ਹਾਂ
ਹੈਂ, ਅਤੇ ਠੀਕ ਹੈ, ਪਾਚਨ ਸ਼ਕਤੀ ਨੂੰ ਬਣਾਈ ਰੱਖਦਾ ਅਤੇ ਲੀਵਰ ਨੂੰ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ, ਇਹ ਤਾਂ ਗੱਲ ਤੇਰੀ ਸਹੀ ਹੈ। ਸੌ ਬਿਮਾਰੀਆਂ ਦਾ ਇਲਾਜ ਹੈ ਇਹ ਚੀਜ਼ ਪੁਦੀਨਾ।
ਹਾਂ, ਠੰਡਾ ਰੱਖਦਾ ਹਾਂ।
ਹਾਂ ਹਾਂ, ਵਿੱਚ ਹਰਾ ਪਿਆਜ਼ ਵੀ ਪਾਵਾਂਗੇ, ਪਿਆਜ਼ ਵੀ ਹੈਗਾ ਘਰੇ।
ਧਨੀਆ ਅਤੇ ਪੁਦੀਨੇ ਦੀ ਚਟਨੀ। ਹਰਾ ਪਿਆਜ਼ ਉਹ ਤਾਂ ਨਾਲ ਕੋਈ ਐਡੀਸ਼ਨਲ ਐਡ ਕਰ ਲਓ।
ਜੋ ਮਰਜ਼ੀ ਕਰ ਲਓ। ਨਾਰਦਾਨਾ ਪੈਂਦਾ, ਨਾਰਦਾਨਾ ਆਪਣਾ ਖਤਮ ਹੈ।
ਨਿੰਬੂ ਪਾ ਲਓ ਹਲਕਾ ਜਿਹਾ।
ਹਾਂ, ਨਿੰਬੂ ਪਾ ਲਾਂਗੇ, ਨਿੰਬੂ ਵੀ ਠੰਡਾ ਹੁੰਦਾ ਹਨਾ।
ਤੇ ਗਰਮੀਆਂ ਆ ਗਈਆਂ, ਹੁਣ ਗਰਮੀਆਂ ਦੇ ਵਿੱਚ ਚਟਨੀ ਖਾਣ ਨੂੰ ਦਿਲ ਕਰਦਾ। ਮੇਰੀ ਸਲਾਹ ਹੈ ਕੁੰਡੀ ਸੋਟਾ ਲਿਆਉਣ ਦੀ, ਕਿ ਜੇ ਕੁੰਡੀ ਸੋਟਾ ਮਿਲ ਜੇ ਤੇ ਜ਼ਿਆਦਾ ਵਧੀਆ ਲੱਗੇ। ਤੇ ਮੈਨੂੰ ਥੋੜ੍ਹਾ ਜਿਹਾ ਐਂ ਲੱਗਦਾ ਕਿ ਕੁੰਡੀ ਸੋਟੇ ਨਾਲ ਚਟਨੀ ਕੁੱਟਾਂਗੇ ਤੇ ਥੱਲੇ ਆਵਾਜ਼ ਬੜੀ ਜਾਣੀ ਹਨਾ।
ਹੂੰ। ਹਾਂ, ਠਕ ਠਕ ਠਕ।
ਹਾਂ, ਠੱਕ ਠੱਕ।
ਉੱਪਰ ਐਂ ਕਹਿੰਦੇ ਹੋਣਗੇ ਸਾਡਾ ਕੋਈ ਫਰਸ਼ ਤੋੜ ਰਿਹਾ ਨਾ।
ਫਰਸ਼ ਤੋੜ ਰਿਹਾ। ਤੇ ਇਹਦੇ ਕਰਕੇ ਮੈਂ ਮਿਕਸੀ 'ਚ ਬਣਾਈ ਜਾ ਰਹੀ ਹਾਂ, ਕੋਈ ਗੱਲ ਨਹੀਂ, ਬਾਕੀ ਬਾਹਰ ਰੱਖ ਕੇ ਕੁੱਟ ਲਿਆ ਕਰਾਂਗੇ। ਸਲਾਹ ਤਾਂ ਹੈਗੀ ਕਿ ਕੁੰਡੀ ਸੋਟਾ ਲੈ ਕੇ ਆਵਾਂ। ਤੇ ਗਰਮੀਆਂ ਦੇ ਵਿੱਚ ਪੁਦੀਨਾ, ਹਰਾ ਧਨੀਆ, ਹਰਾ ਪੁਦੀਨਾ, ਹਰਾ ਪੁਦੀਨਾ ਕਹਿੰਦੀ ਹਾਂ, ਪੁਦੀਨਾ ਤੇ ਧਨੀਆ ਤੇ ਹਰੇ ਪਿਆਜ਼ ਦੀ ਚਟਨੀ ਜ਼ਰੂਰ ਲੱਸੀ ਦਹੀਂ ਨਾਲ ਖਾਇਆ ਕਰੋ। ਸਬਜ਼ੀਆਂ ਜ਼ਿਆਦਾ ਨਾ ਖਾਓ ਹੁਣ ਜਿਵੇਂ ਮੌਸਮ।
ਪਿਆਜ਼ ਤਾਂ ਹੁਣ ਗਰਮੀਆਂ ਆ ਗਈਆਂ, ਹੁਣ ਪਿਆਜ਼ ਤਾਂ ਜਿਹੜੇ ਹਰੇ ਪਿਆਜ਼ ਤਾਂ ਘੱਟ ਹੀ ਮਿਲਣਗੇ।
ਹਾਂ, ਬਾਕੀ ਆਪਾਂ ਪੁਦੀਨਾ ਧਨੀਆ ਤਾਂ ਹੈਗਾ ਹੀ ਹੈ ਨਾ, ਪੁਦੀਨਾ ਤੇ ਆਉਣਾ ਹੀ ਆਉਣਾ।
ਹੂੰ।
ਤੇ ਅਨਾਰਦਾਨਾ ਪਾ ਲਓ ਤੁਸੀਂ, ਮੇਰਾ ਅਨਾਰਦਾਨਾ ਖਤਮ ਹੈ, ਮੈਂ ਤੁਹਾਨੂੰ ਸਲਾਹ ਦੇ ਦਿੱਤੀ ਹੈ। ਤੇ ਚਲੋ ਹੁਣ ਮੈਂ ਨਾ ਚਟਨੀ ਬਣਾ ਲਾਂ, ਮੈਂ ਲੇਟ ਕਾਫੀ ਹੋ ਗਈ ਹਾਂ, ਅਜੇ ਮੈਂ ਰੋਟੀ ਬਣਾਉਣੀ ਹੈ, ਟਾਈਮ ਜੀ ਪੌਣੇ ਅੱਠ ਦਾ ਹੋ ਗਿਆ। ਤੇ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਜਿਹੜੇ ਨਵੇਂ ਨੇ ਚੈਨਲ ਨੂੰ ਹਾਂ ਉਹ ਸੁਣੇ ਨਹੀਂ ਫੇਰ ਕਰੋ।
ਸਬਸਕ੍ਰਾਈਬ ਕਰ ਲਿਓ। ਸਬਸਕ੍ਰਾਈਬ ਕਰ ਲਿਓ।